Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅਮੂਮਨ ਤੌਰ ਤੇ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਦੇ ਮਾਪਿਓ ਬੜੇ ਚਿੰਤਿਤ ਹੁੰਦੇ ਨੇ ਕਿ ਸਾਡੇ ਬੱਚੇ ਦਾ ਜਿਹੜਾ ਨੇਚਰ ਹੈ, ਹਾਵ ਭਾਵ ਹੈ, ਸੁਭਾਅ ਹੈ, ਕਿਸ ਤਰੀਕੇ ਦਾ ਹੈ, ਉਹਦਾ ਭਵਿੱਖ ਕਿਹੋ ਜਿਹਾ ਹੋਏਗਾ ਔਰ ਉਹ ਕਿਸ ਤਰੀਕੇ ਦੇ ਨਾਲ ਅਸੀਂ ਉਹਨੂੰ ਸਮਝ ਸਕਦੇ ਹਾਂ। ਉਹਨੂੰ ਲੈ ਕੇ, ਮੈਂਟਲ ਫਿਟਨੈਸ ਨੂੰ ਲੈ ਕੇ ਇੱਕ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਤਕਨੀਕੀ ਵਿੱਦਿਆ ਇਸ ਵਕਤ ਆਪਣੇ ਆਪ ਨੂੰ ਅੱਗੇ ਵਧਾਉਂਦੀ ਜਾ ਰਹੀ ਹੈ, ਉਸੇ ਤਰੀਕੇ ਦੇ ਨਾਲ ਲੋਕ ਵੀ ਅੱਗੇ ਵਧ ਰਹੇ ਨੇ। ਇਸ ਵਕਤ ਸਾਡੇ ਨਾਲ ਰਾਜੇਸ਼ ਰਾਣਾ ਜੀ ਮੌਜੂਦ ਨੇ, ਜਿਹੜੇ ਮੈਂਟਲ ਫਿਟਨੈਸ ਦੇ ਲਈ ਇੱਕ ਸੌਫਟਵੇਅਰ ਦੀ ਮਦਦ ਲੈ ਕੇ ਕੰਮ ਕਰ ਰਹੇ ਕਿ ਬੱਚੇ ਦੇ ਹਾਵ ਭਾਵ, ਸੁਭਾਅ ਨੂੰ ਪਛਾਣਿਆ ਜਾ ਸਕੇ। ਰਾਜੇਸ਼ ਸਰ, ਕੀ ਹੈ ਇਹ ਪੂਰਾ EQ ਦਾ ਲੈਵਲ ਕਿਵੇਂ ਚੈੱਕ ਕਰਦੇ ਹੋ ਤੁਸੀਂ? ਕਿਉਂਕਿ ਮੈਂ ਦੇਖ ਰਹੀ ਸੀ ਹੁਣੇ ਤੁਸੀਂ ਮੇਰੀ ਤਸਵੀਰ ਖਿੱਚੀ ਤੇ ਦੱਸ ਦਿੱਤਾ ਮੈਂ ਖੁਸ਼ ਹਾਂ, ਦੁਖੀ ਹਾਂ, ਨਿਊਟਰਲ ਹਾਂ, ਕੀ ਹਾਂ।
ਹਾਂਜੀ, ਦੇਖੋ, ਇਹ ਇੱਕ ਐਲਗੋਰਿਥਮ ਹੈਗਾ ਬੇਸਿਕਲੀ। ਕਈ ਵਾਰੀ ਅਸੀਂ ਕਹਿੰਦੇ ਵੀ ਸਾਡਾ ਚਿਹਰਾ ਕੁਝ ਹੋਰ ਕਹਿੰਦਾ, ਸਾਡੀ ਅੱਖਾਂ ਕੁਝ ਹੋਰ ਕਹਿੰਦੀਆਂ, ਅਗਰ ਆਪਾਂ ਗੱਲ ਕਰੀਏ, ਬਟ ਅਲਟੀਮੇਟਲੀ AI capture ਜਿਹੜਾ ਸਾਨੂੰ ਕਰਦਾ ਹੈ, ਉਹ ਸਾਡੇ ਇਮੋਸ਼ਨਸ ਐਨਾਲਾਈਜ਼ ਕਰਦਾ, ਸਾਡੇ ਫੇਸ ਨੂੰ ਐਨਾਲਾਈਜ਼ ਕਰਕੇ ਸਾਡੇ ਇਮੋਸ਼ਨ ਦੱਸਦਾ ਹੈ। ਇਹ ਚੀਜ਼ ਕਾਫੀ ਸਮਾਂ ਤੋਂ ਹੋ ਰਹੀ ਹੈ, ਬਟ ਪਬਲਿਕ ਨੂੰ ਅਸੀਂ ਹੁਣ ਦੱਸ ਰਹੇ ਹਾਂ ਇਹ ਚੀਜ਼ਾਂ ਹੁੰਦੀਆਂ ਨੇ। ਤੁਹਾਡਾ ਸਾਰਾ ਸੋਸ਼ਲ ਮੀਡੀਆ ਇਹਦੇ ਉੱਤੇ ਚੱਲਦਾ ਹੈ। ਕੋਈ ਬੰਦਾ ਕਿਸ ਤਰੀਕੇ ਨਾਲ ਉਹਨੂੰ ਐਕਸੈਸ ਕਰ ਰਿਹਾ, ਕਿੱਦਾਂ ਦੇ ਵੀਡੀਓਜ਼, ਫੋਟੋਜ਼ ਅਪਲੋਡ ਕਰ ਰਿਹਾ ਹੈ, ਸੋਸ਼ਲ ਮੀਡੀਆ ਉਹਨੂੰ ਇਮੀਡੀਏਟਲੀ ਡਿਟੈਕਟ ਕਰਦਾ ਹੈ। ਉੱਥੇ ਇਹ ਬੇਸਿਕਲੀ ਐਲਗੋਰਿਥਮ ਉਹਨਾਂ ਕੋਲ ਆਲਰੇਡੀ ਹੈਗਾ ਹੈ। ਤੇ ਹੁਣ ਅਸੀਂ ਕੀ ਕੀਤਾ, ਇਹਨੂੰ ਇੱਕ ਅੱਛੇ ਯੂਜ਼ ਵਾਸਤੇ ਲੈ ਕੇ ਆ ਰਹੇ ਹਾਂ। ਬੱਚਿਆਂ ਦੀ ਮੈਂਟਲ ਫਿਟਨੈਸ ਤੇ ਬੱਚਿਆਂ ਦੀ ਮੈਂਟਲ ਹੈਲਥ ਤੇ ਬਹੁਤ ਘੱਟ ਲੋਕ ਧਿਆਨ ਦਿੰਦੇ ਆ। ਅੱਜ ਹਾਈਪਰਟੈਂਸ਼ਨ ਡੇ ਤੇ ਵੀ ਨਿਊਜ਼ ਹੈਗੀ ਹੈ ਕਿ ਬਹੁਤ ਸਾਰੇ ਬੱਚੇ ਪੀਜੀਆਈ ਦੇ ਰਿਸਰਚ ਦੇ ਮੁਤਾਬਿਕ ਹਾਈਪਰਟੈਂਸ਼ਨ ਦੇ ਸ਼ਿਕਾਰ ਹੈ। ਕਿਉਂ ਹੈ? ਬੱਚਿਆਂ ਨੂੰ ਇਹ ਹਾਈਪਰਟੈਂਸ਼ਨ ਦੀ ਦਿੱਕਤ ਕਿਉਂ ਆ ਰਹੀ ਹੈ? ਬੱਚਿਆਂ ਨੂੰ ਤਾਂ ਇਦਾਂ ਦੀ ਕੋਈ ਪ੍ਰੋਬਲਮ ਹੋਣੀ ਨਹੀਂ ਚਾਹੀਦੀ। ਉਹਨਾਂ ਦੇ ਉੱਤੇ ਕੋਈ ਹੋਰ ਪਰੇਸ਼ਾਨੀ ਨਹੀਂ ਹੈ ਸਿਵਾਏ ਪੜ੍ਹਾਈ ਤੋਂ, ਬਾਕੀ ਤਾਂ ਪੇਰੈਂਟਸ ਦੀ ਰਿਸਪੌਂਸਿਬਿਲਿਟੀ ਹੈ, ਬਟ ਸਟਿਲ ਜਿਹੜੇ ਬੱਚੇ ਆ ਉਹਨਾਂ ਦੇ ਉੱਤੇ ਫਿਰ ਵੀ ਦਿੱਕਤ ਆ ਰਹੀ ਹੈ, ਤਾਂ ਉਹਨਾਂ ਨੂੰ ਐਨਾਲਾਈਜ਼ ਕੀਤਾ ਜਾਏ। ਤੇ ਇਹੀ ਚੀਜ਼ਾਂ ਅਸੀਂ ਦੇਖੀ ਜਦੋਂ ਕਿ ਬੱਚਿਆਂ ਵਾਸਤੇ, ਅਗਰ ਆਪਾਂ ਓਵਰਸੀਜ਼ ਦੀ ਗੱਲ ਕਰਦੇ ਹਾਂ, ਸਾਡੇ ਕੋਲ ਕਾਫੀ ਅੱਛਾ ਕਲਾਇੰਟੇਲ ਹੈ ਓਵਰਸੀਜ਼। ਉੱਥੇ ਕਾਉਂਸਲਰਸ ਹੁੰਦੇ ਆ, ਉਹ ਬੱਚੇ ਨੂੰ ਐਨਾਲਾਈਜ਼ ਕਰਦੇ ਆ, ਪੇਰੈਂਟਸ ਨੂੰ ਦੱਸਦੇ ਆ ਕਿ ਬੱਚਾ ਆਟਿਸਟਿਕ ਹੈ, ਡਿਸਲੈਕਸਿਕ ਹੈ, ਸਲੋ ਹੈ, ਸਲੋ ਲਰਨਰ ਹੈ, ਸਲੋ ਗਰੋਥ ਹੈ। ਇੱਥੇ ਸਾਡੇ ਇੱਥੇ ਬਹੁਤ ਘੱਟ ਪ੍ਰੋਸੈਸ ਹੈਗਾ, ਵੱਡੇ ਸ਼ਹਿਰਾਂ 'ਚ ਹੈਗੇ ਆ, ਛੋਟੇ ਸ਼ਹਿਰਾਂ 'ਚ ਬੜੀ ਦਿੱਕਤ ਹੈ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਚੀਜ਼ਾਂ ਹੋ ਵੀ ਸਕਦੀਆਂ। ਤੇ ਇਹ ਸੋਲੂਸ਼ਨ ਅਸੀਂ ਕਾਫੀ ਅਫੋਰਡੇਬਲ ਰੇਂਜ ਦੇ ਵਿੱਚ ਉਹਨਾਂ ਵਾਸਤੇ ਲੈ ਕੇ ਆ ਰਹੇ ਹਾਂ ਕਿ ਛੋਟੇ ਸ਼ਹਿਰਾਂ ਦੇ ਵਿੱਚ ਵੀ ਉਹਨੂੰ ਯੂਜ਼ ਕਰ ਸਕਣ।
ਅੱਛਾ ਸਰ, ਜਿਸ ਵਕਤ ਅਸੀਂ ਇਸ ਸੌਫਟਵੇਅਰ ਦੀ ਗੱਲ ਕਰਦੇ ਹਾਂ, ਇਹਨੂੰ ਕਿੰਨਾ ਕੁ ਯੂਜ਼ ਕਰਨਾ ਸੌਖਾ ਆ ਜਾਂ ਇਹਦਾ ਜਿਹੜੇ ਮਾਪਿਓ ਨੇ ਉਹਨਾਂ ਨੂੰ ਕਿੰਨਾ ਕੁ ਬੈਨੀਫਿਟ ਹੋ ਸਕਦਾ ਇਹਦੇ ਨਾਲ?
ਦੇਖੋ, ਸਕੂਲ ਜਦੋਂ ਇਹ ਸੌਫਟਵੇਅਰ ਨੂੰ ਯੂਜ਼ ਕਰਨਗੇ, ਉਹਨਾਂ ਨੂੰ ਕੋਈ ਸਪੈਸ਼ਲ ਐਫਰਟ ਨਹੀਂ ਕਰਨੇ ਇਹਦੇ ਵਾਸਤੇ। ਇਹ ਬਹੁਤ ਈਜ਼ੀ ਹੈ, ਆਟੋਮੈਟਿਕਲੀ ਕੰਮ ਕਰੇਗਾ, ਆਟੋਮੈਟਿਕਲੀ ਫੇਸ ਕੈਪਚਰ ਕਰੇਗਾ, ਆਟੋਮੈਟਿਕਲੀ ਡੇਟਾ ਐਨਾਲਾਈਜ਼ ਕਰੇਗਾ, ਆਟੋਮੈਟਿਕਲੀ ਰਿਪੋਰਟ ਪ੍ਰਿੰਟ ਕਰੇ, ਰਿਪੋਰਟ ਪ੍ਰਿਪੇਅਰ ਕਰੇਗਾ। ਉਹਨਾਂ ਨੇ ਸਿਰਫ ਰਿਪੋਰਟ ਹੀ ਲੈਣੀ ਹੈ। ਸੈਕੰਡਲੀ, ਅਗਰ ਸਕੂਲ ਦੇ ਕੋਈ ਆਥੋਰਾਈਜ਼ਡ ਕਾਉਂਸਲਰਸ ਹੈ, ਉਹਨੂੰ ਰੈੱਡ ਫਲੈਗ ਵੀ ਕਰ ਦੇਗਾ ਕਿ ਇਹ ਪਾਰਟਿਕੂਲਰ ਬੱਚਾ ਹੈਗਾ, ਇਹ ਪ੍ਰੋਬਲਮ 'ਚ ਹੈ, ਇਹਨੂੰ ਅਟੈਂਡ ਕਰੋ। ਇਸ ਤਰੀਕੇ ਨਾਲ ਇਹ ਉਹਨਾਂ ਨੂੰ ਹੈਲਪ ਕਰੇਗਾ।
ਅੱਛਾ ਸਰ, ਕਿਉਂਕਿ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਇੱਕ ਐਕਿਊਰੇਸੀ ਲੈਵਲ ਦੀ, ਜਿਸ ਵਕਤ ਅਸੀਂ ਇਸ AI technology ਨਾਲ ਬਣੇ ਹੋਏ ਸੌਫਟਵੇਅਰ ਦੀ ਗੱਲ ਕਰਦੇ ਹਾਂ, ਕਿੰਨੇ ਕੁ ਪਰਸੈਂਟ ਐਕਿਊਰੇਟ ਡਾਟਾ ਹੈ ਇਹਦਾ? ਕਿਉਂਕਿ ਜਿਵੇਂ ਅਗਰ ਮੈਂ ਸੋਚਾਂ ਮੈਂ ਬੈਠੀ ਹਾਂ, ਇਹਦੇ ਵਿੱਚ ਜਿੱਦਾਂ ਇਹ ਮੇਰੀ ਫੋਟੋ ਖਿੱਚਦਾ, ਉਸ ਤੋਂ ਬਾਅਦ ਇਹ ਮੇਰੇ ਹਾਵ ਭਾਵ ਦੱਸਦਾ, ਲੇਕਿਨ ਅਗਰ ਮੈਂ ਅੰਦਰੋਂ ਉਦਾਸ ਹੋਵਾਂ, ਮੈਂ ਚਿਹਰੇ 'ਤੇ ਹੱਸਣ ਲੱਗ ਜਾਵਾਂ, ਤੇ ਫਿਰ ਇਹਦੇ ਵਿੱਚ ਐਕਿਊਰੇਸੀ ਲੈਵਲ ਚੇਂਜ ਹੁੰਦਾ ਹੈ?
ਐਕਿਊਰੇਸੀ ਲੈਵਲ ਥੋੜਾ ਜਿਹਾ ਚੇਂਜ ਹੁੰਦਾ ਡੈਫੀਨਿਟਲੀ, ਬਟ ਬੱਚੇ ਨੂੰ ਜਦੋਂ ਪਤਾ ਹੀ ਨਹੀਂ ਹੋਏਗਾ ਕਿ ਉਹਦਾ ਇਮੋਸ਼ਨ ਕੈਚ ਹੋ ਰਿਹਾ, ਉਹ ਬੱਚਾ ਇੱਕ ਮੋਸ਼ਨ ਕੈਮਰਾ ਬੱਚੇ ਨੂੰ ਡਿਟੈਕਟ ਕਰ ਰਿਹਾ, ਉਹਨੂੰ ਅਸੀਂ ਦੱਸ ਨਹੀਂ ਰਹੇ ਤੂੰ ਬੈਠ ਤੇ ਤੈਨੂੰ ਅਸੀਂ ਚੈੱਕ ਕਰਾਂਗੇ। ਹਾਂਜੀ, ਉਹ ਤਾਂ ਚਲਦੇ ਫਿਰਦੇ ਐਨਾਲਾਈਸਿਸ ਹੋਏਗਾ।
ਉਹ ਕਿਸ ਤਰੀਕੇ ਦੇ ਨਾਲ ਹੋਏਗਾ ਕਿ?
ਮੰਨ ਲਓ ਤੁਸੀਂ ਇਸ ਗੇਟ ਤੋਂ ਅੰਦਰ ਐਂਟਰ ਹੋਏ ਹੋ, ਸਾਹਮਣੇ ਕੈਮਰਾ ਲੱਗਿਆ ਹੋਏਗਾ ਦੀਵਾਰ ਤੇ। ਜਦੋਂ ਤੁਸੀਂ ਐਂਟਰ ਹੋਵੋਗੇ, ਬੱਚੇ ਦਾ ਡਾਟਾ ਆਲਰੇਡੀ ਸੌਫਟਵੇਅਰ ਦੇ ਵਿੱਚ ਫੀਡ ਹੋਏਗਾ, ਸਿਸਟਮ ਦੇ ਵਿੱਚ ਹੈਗਾ। ਉਹ ਬੱਚੇ ਦਾ ਫੇਸ਼ੀਅਲ ਐਨਾਲਾਈਜ਼ ਕਰਕੇ ਤੁਸੀਂ ਇਹ ਦੇਖੋਗੇ, ਅਗਰ ਇਹ ਫੇਸ ਰਿਕਗਨੀਸ਼ਨ ਵੀ ਹੈਗਾ, ਬੱਚੇ ਨੂੰ ਆਟੋਮੈਟਿਕਲੀ ਆਇਡੈਂਟੀਫਾਈ ਕਰੇਗਾ ਤੇ ਉਹਦਾ ਡਾਟਾ ਐਨਾਲਾਈਜ਼ ਕਰਕੇ ਡਾਟਾਬੇਸ ਦੇ ਵਿੱਚ ਸੇਵ ਕਰ ਲਏਗਾ। ਹਾਂਜੀ, ਉਹਨੂੰ ਦੱਸ ਕੇ ਨਹੀਂ ਕਰ ਰਹੇ ਅਸੀਂ।
ਅੱਛਾ, ਜਿਸ ਵਕਤ ਇਹ ਅਗਰ ਕਿਸੇ ਸਕੂਲ ਨੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਕਿ ਬਈ ਸਰ, ਅਸੀਂ ਹਜੇ ਇੱਕ ਸਮਾਲ ਸਕੇਲ ਤੋਂ ਆਪਣੇ ਵੱਲੋਂ ਸ਼ੁਰੂ ਕਰਨਾ ਚਾਹੁੰਦੇ ਹਾਂ, ਸਾਡਾ ਸਕੂਲ ਇੱਥੇ ਇੱਥੇ ਹੈਗਾ ਹੈ, ਉਹਨਾਂ ਦਾ ਅਮੂਮਨ ਤੌਰ ਤੇ ਕਿੰਨਾ ਕੁ ਖਰਚਾ ਆ ਜਾਏਗਾ? ਕੀ ਕੀ ਚੀਜ਼ਾਂ ਉਹਨਾਂ ਨੂੰ ਲਗਾਉਣੀਆਂ ਪੈ ਜਾਣਗੀਆਂ ਇਹਦੇ ਵਾਸਤੇ?
ਦੇਖੋ, ਬਹੁਤ ਜ਼ਿਆਦਾ ਖਰਚਾ ਨਹੀਂ ਆਣਾ, ਕਿਉਂਕਿ ਇਸ ਡੇਟਾ ਨੂੰ ਪ੍ਰੋਸੈਸ ਕਰਨ ਵਾਸਤੇ ਸਾਨੂੰ ਕਾਫੀ ਹਾਈ ਕੈਪੈਸਿਟੀ GPU server ਚਾਹੀਦੇ ਹੁੰਦੇ ਆ। ਇਸ ਕਰਕੇ ਥੋੜਾ ਜਿਹਾ ਖਰਚਾ ਹੈਗਾ, ਬਟ ਇੰਡੀਆ ਵਾਸਤੇ ਅਸੀਂ ਬਹੁਤ ਅਫੋਰਡੇਬਲ ਰੱਖ ਕੇ ਚੱਲ ਰਹੇ ਹਾਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਛੋਟੇ ਸਕੂਲਾਂ ਨੂੰ 50,000 ਰੁਪਏ ਦੀ ਰੇਂਜ ਪਰ ਈਅਰ ਤੋਂ ਲੈ ਕੇ 2, 3, 4 ਲੱਖ ਰੁਪਏ ਦੀ ਰੇਂਜ ਦੇ ਵਿੱਚ ਉਹਨਾਂ ਦਾ ਸਿਸਟਮ ਸਾਰਾ ਸੈੱਟ ਹੋ ਜਾਏ।
ਅੱਛਾ ਸਰ, ਜਿਸ ਵਕਤ ਇਹਦੇ ਵਿੱਚ ਮੈਂ ਦੇਖ ਰਹੀ ਹਾਂ, ਆਹ 6 I guess ਸਮਾਈਲੀਜ਼ ਬਣੀਆਂ ਹੋਈਆਂ, ਸੱਤ ਨੇ ਇਹ। ਸੱਤ ਦੇ ਵਿੱਚ ਮੈਨੂੰ ਲੱਗਦਾ ਇਹ ਸਾਰੀਆਂ ਸਮਾਈਲੀਜ਼ ਦੇ ਨਾਲ ਲੋਕ ਜਿਹੜੇ ਨੇ ਨਾ ਬਿਲਕੁਲ ਉਹ ਕਰਨਗੇ, ਰਿਲੇਟ ਕਰਨਗੇ, ਕਿਉਂਕਿ ਆਪਾਂ ਇੰਸਟਾਗ੍ਰਾਮ, ਸੋਸ਼ਲ ਮੀਡੀਆ ਤੇ ਬਹੁਤ ਯੂਜ਼ ਕਰਦੇ ਹਾਂ।
ਐਗਜ਼ੈਕਟਲੀ, ਅਸੀਂ ਇਹਨੂੰ ਬਹੁਤ ਯੂਜ਼ ਕਰਦੇ ਹਾਂ।
ਇਹ ਸਾਰੀ ਤੁਸੀਂ ਸਮਾਈਲੀਜ਼ ਦੇਖ ਸਕਦੇ ਹੋ। ਇਹ ਸਰ ਭਾਵੇਂ ਅੱਛਾ, ਅਗਰ ਕਿਸੇ ਦਾ ਹੁਣ ਇੱਕ ਕਿਸੇ ਦਾ ਐਗਰੈਸ਼ਨ ਦੇ ਵਿੱਚ ਆਇਆ, ਕਿਸੇ ਦਾ ਸੈਡ ਦੇ ਵਿੱਚ ਆਇਆ, ਇਸ ਤੋਂ ਬਾਅਦ ਤੁਸੀਂ ਅੱਗੇ ਕੀ ਪ੍ਰੋਸੈਸ ਰਿਕਮੈਂਡ ਕਰਦੇ ਹੋ? ਅਗਰ ਕੋਈ ਉਦਾਸ ਹੈ, ਪਤਾ ਤਾਂ ਲੱਗ ਗਿਆ ਸਾਨੂੰ ਉਦਾਸ ਹੈ, ਹੁਣ ਅੱਗੇ ਕੀ ਕਰਨਾ ਹੈ?
ਪਤਾ ਲੱਗ ਗਿਆ। ਦੇਖੋ, ਅੱਗੇ ਇਹ ਰਿਪੋਰਟ ਟੀਚਰਸ ਨੂੰ ਮਿਲੇਗੀ, ਕਾਉਂਸਲਰਸ ਨੂੰ ਮਿਲੇਗੀ, ਪ੍ਰਿੰਸੀਪਲਸ ਨੂੰ ਮਿਲੇਗੀ, ਪੇਰੈਂਟਸ ਨੂੰ ਮਿਲੇਗੀ। ਆਟੋਮੈਟਿਕਲੀ ਉਹਨਾਂ ਦੀ ਐਪ ਤੇ ਆਏਗੀ ਰਿਪੋਰਟ। ਬੱਚੇ ਦੀ ਮੰਥਲੀ ਰਿਪੋਰਟ ਪ੍ਰਪੇਅਰ ਹੋ ਕੇ ਆ ਗਈ ਕਿ ਤੁਹਾਡੇ ਬੱਚੇ ਦਾ ਡੇਟਾ ਇਸ ਮਹੀਨੇ ਦੇ ਵਿੱਚ 15 ਜਾਂ 20 ਵਾਰੀ ਕੈਪਚਰ ਹੋਇਆ ਹੈ ਤੇ ਉਹਦਾ ਮਿਕਸ ਇਮੋਸ਼ਨ ਦੇ ਨਾਲ ਰਿਪੋਰਟ ਇਹ ਬਣੀ ਹੈ।
ਅੱਛਾ, ਇਹ ਮਤਲਬ ਪੂਰੇ ਮਹੀਨੇ ਦੀ ਇੱਕ ਰਿਪੋਰਟ ਕੱਢ ਕੇ ਤੁਹਾਡੇ ਸਾਹਮਣੇ ਰੱਖ ਦੇਗਾ। ਹੁਣ ਬੱਚੇ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ।
ਆਟੋਮੈਟਿਕਲੀ ਤੁਹਾਡੀ ਐਪ ਤੇ ਆ ਜਾਊ। ਬੱਚੇ ਤੇ ਧਿਆਨ ਦੇਣ ਦੀ ਲੋੜ ਹੈ, ਬੱਚਾ ਅੱਛਾ ਕਰ ਰਿਹਾ, ਖੁਸ਼ ਹੈ, ਸਕੂਲ ਦੇ ਵਿੱਚ ਗਰੋ ਕਰ ਸਕਦਾ ਹੈ, ਉਹ ਸਾਰੀ ਚੀਜ਼ਾਂ ਇਹਦੇ ਵਿੱਚ ਮੈਂਸ਼ਨ ਹੋਣਗੀਆਂ।
ਹਜੇ ਤੱਕ ਤੁਸੀਂ ਕਿਤੇ ਲੈ ਕੇ ਗਏ ਹੋ ਸਰ? ਕਿੰਨਾ ਕੁ ਇਹਦੇ ਉੱਤੇ ਲੋਕਾਂ ਦਾ ਕੀ ਰੁਝਾਨ ਰਿਹਾ ਅਗਰ ਪੰਜਾਬ ਦੀ?
ਨਹੀਂ, ਫਿਲਹਾਲ ਅਸੀਂ ਇਹਨੂੰ ਇੰਡੀਆ ਦੇ ਵਿੱਚ ਪਹਿਲੀ ਵਾਰ ਲਾਂਚ ਕਰ ਰਹੇ ਹਾਂ। ਅੱਜ ਪੀਸੀ ਹੀ ਇਸ ਕਰਕੇ ਰੱਖੀ ਗਈ ਸੀ ਕਿ ਇਹਨੂੰ ਲਾਂਚਿੰਗ ਪਾਰਟੀ ਇੱਕ ਤਰ੍ਹਾਂ ਤੋਂ, ਤੇ ਕੱਲ ਸਾਡਾ ਕਨਕਲੇਵ ਹੈਗਾ ਜ਼ੀਰਕਪੁਰ 'ਚ ਪਾਰਕ ਪਲਾਜ਼ਾ 'ਚ, ਤੁਸੀਂ ਇਨਵਾਈਟਡ ਹੋ, ਤੇ ਉੱਥੇ 150 ਪਲੱਸ ਪ੍ਰਿੰਸੀਪਲ ਐਕਸਪੈਕਟਡ ਹੈ ਕੱਲ।
ਠੀਕ ਹੈ ਸਰ, ਜਿਸ ਤਰ੍ਹਾਂ ਇਹਨੂੰ ਬਾਹਰ ਤੁਸੀਂ ਕਹਿ ਰਹੇ ਹੋ ਫੋਰਨ ਦੇ ਵਿੱਚ ਇਹਨੂੰ ਲੋਕ ਯੂਜ਼ ਕਰ ਰਹੇ ਨੇ, ਉੱਥੇ ਕਿੰਨਾ ਕੁ ਇਹਨੂੰ ਉਹਦੇ ਵਿੱਚ ਲੋਕਾਂ ਨੇ ਸੁਝਾਅ ਵੀ ਦਿੱਤੇ ਹੋਣਗੇ ਇਹਦੇ ਵਿੱਚ ਚੇਂਜਿਸ ਦੇ?
ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ, ਤਾਂ ਹੀ ਸਾਡੀ ਹਿੰਮਤ ਪਈ ਹੈ ਕਿ ਇੱਥੇ ਲਾਂਚ ਕਰ ਦਈਏ।
ਕਿਉਂਕਿ ਇਹਨੂੰ ਲਾਂਚ ਕਰਨ ਸਾਡੀ ਇਨਵੈਸਟਮੈਂਟ ਬਹੁਤ ਹੈਗੀ ਹੈ, ਸਾਨੂੰ ਬਹੁਤ ਚੰਗੇ ਸਰਵਰ ਸੈਟਅਪ ਕਰਨੇ ਪੈਂਦੇ, ਇਹਨੂੰ ਇੰਨਾ ਆਸਾਨ ਨਹੀਂ ਹੈ। ਬਹੁਤ ਹੀ ਹਾਈ ਕਪੈਸਿਟੀ GPU server, ਕਿਉਂਕਿ ਕੱਲ ਮੰਨ ਲਓ ਮੇਰੇ ਕੋਲ 10,000 ਬੱਚਾ ਆ ਗਿਆ, ਮੈਂ ਇਮੀਡੀਏਟ ਸੈਟਅਪ ਨਹੀਂ ਕਰ ਸਕਦਾ, ਤੇ we have invested a lot into this. ਜਦੋਂ ਉੱਥੇ ਸਕਸੈਸਫੁਲ ਹੋਇਆ, ਸਾਡੇ ਸਕੂਲਾਂ ਨੇ, ਸਾਡੇ ਕਲਾਇੰਟਸ ਨੇ ਐਪਰੀਸ਼ੀਏਟ ਕੀਤਾ, ਤਾਂ ਜਾ ਕੇ ਸਾਡੀ ਹਿੰਮਤ ਪਈ ਕਿ ਇਹਨੂੰ ਆਪਾਂ ਇੰਪਲੀਮੈਂਟ ਕਰੀਏ।
ਸਰ, ਇਹ ਨਾ ਇੱਕ ਬਹੁਤ ਇੱਕ ਅੱਛਾ ਇਨੀਸ਼ੀਏਟਿਵ ਹੈ, ਲੇਕਿਨ ਇਹਨੂੰ ਤੁਸੀਂ ਕਿਵੇਂ ਸੋਚਿਆ ਕਿ ਬਈ ਇਹ ਚੀਜ਼ ਹੋਣੀ ਚਾਹੀਦੀ ਹੈ, ਇਹ ਚੀਜ਼ ਇੰਪੋਰਟੈਂਟ ਹੈ? ਕਿਉਂਕਿ ਅੱਜ ਕੱਲ੍ਹ ਦਾ ਦੌਰ ਉਹ ਹੈ, ਅਸੀਂ ਕਹਿੰਦੇ ਆ ਕਿ ਹਰ ਇਨਸਾਨ ਦੇ ਚਿਹਰੇ ਤੇ ਮੁਖੌਟੇ ਬਹੁਤ ਨੇ, ਅੰਦਰੋਂ ਕੁਝ ਹੋਰ ਹੈ, ਬਾਹਰੋਂ ਦਿਖਾਉਂਦਾ ਕੁਝ ਹੋਰ ਹੈ। ਤੁਸੀਂ ਕਿਵੇਂ ਸੋਚਿਆ ਕਿ ਬਈ ਇਹ ਚੀਜ਼ਾਂ ਬਾਹਰ ਲੈ ਕੇ ਆਂਦੀਆਂ ਜਾਣ, ਲੋਕਾਂ ਨੂੰ ਰੱਖ ਕੇ ਦੱਸੀਆਂ ਜਾਣ?
ਮੈਂ ਬਾਹਰ ਕਾਫੀ ਟਰੈਵਲ ਕਰਦਾ ਹਾਂ। ਮੈਂ personally more than 40 countries travel ਕਰ ਚੁੱਕਿਆ ਹਾਂ। ਸਕੂਲਸ ਦੇ ਨਾਲ ਕੰਮ ਕਰਦੇ ਮੈਨੂੰ 26 ਸਾਲ ਹੋ ਗਏ। ਮੈਂ ਵਰਲਡ ਦੇ ਕਾਫੀ ਚੰਗੇ ਸਕੂਲ ਇਨ ਆਲ ਕੰਟੀਨੈਂਟਸ ਮੈਂ ਕਵਰ ਕੀਤੇ ਹੈ, ਸਾਡੇ ਕਲਾਇੰਟਸ ਹੈਗੇ ਹੈ। ਮੈਂ ਜਦੋਂ ਉੱਥੇ ਜਾ ਕੇ ਦੇਖਦਾ ਹਾਂ ਕਿ ਉੱਥੇ ਮੈਂਟਲ ਫਿਟਨੈਸ ਤੇ ਮੈਂਟਲ ਹੈਲਥ ਤੇ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ, ਐਜੂਕੇਸ਼ਨ ਤੇ ਘੱਟ ਹੈ। ਉਹਨਾਂ ਦਾ ਕੋਸ਼ਿਸ਼ ਹੁੰਦੀ ਹੈ ਵੀ ਬੱਚਾ ਮੈਂਟਲੀ ਫਿਟ ਰਹੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਕੇਸਿਸ ਹੈਗੇ ਆ ਔਟਿਜ਼ਮ ਦੇ। ਉੱਥੇ ਬਹੁਤ ਜ਼ਿਆਦਾ ਇੰਡੀਆ ਦੇ ਵਿੱਚ ਆਉਣ ਲੱਗ ਗਏ ਆ ਔਟਿਜ਼ਮ ਦੇ ਕੇਸਿਸ। ਅਗਰ ਤੁਸੀਂ ਕਿਸੇ ਵੀ ਕਾਉਂਸਲਿੰਗ ਸੈਂਟਰ ਚਲੇ ਜਾਓ, ਕਾਉਂਸਲਿੰਗ ਸੈਂਟਰ ਸਾਰੇ ਫੁੱਲ ਹੈ। ਬੱਚੇ ਕਿੱਥੋਂ ਇੰਨਾ ਔਟਿਜ਼ਮ ਦਾ ਸ਼ਿਕਾਰ ਹੋ ਰਹੇ ਹੈ, ਕੀ ਰੀਜ਼ਨ ਹੈਗੇ ਹੈ, ਤੇ ਬੱਚਿਆਂ ਦੀ ਮੈਂਟਲ ਹੈਲਥ ਬਾਰੇ ਕਿੰਨੇ ਕੁ ਲੋਕ ਧਿਆਨ ਦੇ ਰਹੇ ਹੈ, ਉਸ ਨੂੰ ਦੇਖ ਕੇ ਮੈਨੂੰ ਧਿਆਨ ਆਇਆ ਕਿ ਦੇਖੋ, ਇੰਡੀਆ ਦੇ ਵਿੱਚ ਕਾਉਂਸਲਰ ਦੇ ਥਰੂ ਇਹਨੂੰ ਕਰਨਾ ਬਹੁਤ ਮੁਸ਼ਕਲ ਕੰਮ ਹੈ, ਕਿਉਂਕਿ ਸਾਡੇ ਸਕੂਲਾਂ ਕੋਲ 2000, 3000, 5000 ਬੱਚਾ ਹੈਗਾ। 5000 ਬੱਚੇ ਵਾਸਤੇ ਤੁਸੀਂ ਕਿੰਨੇ ਕਾਉਂਸਲਰ ਅਪਾਇੰਟ ਕਰੋਗੇ? ਤੇ ਇਹ ਇੱਕ ਇਦਾਂ ਦੀ ਚੀਜ਼ ਹੈ ਜਿਹਦੇ ਉੱਤੇ ਕਿਸੇ ਦਾ ਧਿਆਨ ਨਹੀਂ। ਸਾਡੇ ਇੱਥੇ ਪੇਰੈਂਟਸ ਦਾ ਮੈਕਸਿਮਮ ਧਿਆਨ ਕੀ ਹੈਗਾ ਕਿ ਬੱਚੇ ਦੇ ਨੰਬਰ ਜ਼ਿਆਦਾ ਆਉਣੇ ਚਾਹੀਦੇ ਆ। ਬੱਚਾ ਫਿੱਟ ਹੈ, ਨਹੀਂ ਹੈ, ਉਹਦੇ ਉੱਤੇ ਆਪਾਂ ਧਿਆਨ ਹੀ ਨਹੀਂ ਦਿੰਦੇ। ਅਸੀਂ ਇੱਕ ਦੌੜ 'ਚ ਹੈਗੇ ਆ ਕਿ ਸਾਡਾ ਬੱਚਾ ਇੰਜੀਨੀਅਰ ਬਣ ਜਾਏ, ਆਈਆਈਟੀ ਟੌਪਰ ਬਣ ਜਾਏ, ਨੀਟ ਟੌਪ ਕਰ ਲਵੇ। ਉਹ ਬੱਚਾ ਕਿਸ ਤਰੀਕੇ ਨਾਲ ਆ ਰਿਹਾ ਹੈ। ਹੁਣ ਇਹਨਾਂ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਸੈਂਟਰਲ ਗਵਰਨਮੈਂਟ ਨੇ ਗਾਈਡਲਾਈਨਸ ਕੱਢੀਆਂ ਨੇ ਕਿ ਟਿਊਸ਼ਨ ਸੈਂਟਰਸ ਵੀ 16 ਸਾਲ ਦੇ ਘੱਟ ਬੱਚੇ ਨੂੰ ਸਕੂਲ ਟਾਈਮ 'ਚ ਟਿਊਸ਼ਨ ਨਹੀਂ ਪੜ੍ਹਾਉਣਗੇ, ਕਿਉਂਕਿ ਕੋਟਾ ਦੇ ਵਿੱਚ ਕਿੰਨੇ ਸੁਸਾਈਡ ਹੁੰਦੇ ਆ ਬੱਚਿਆਂ ਦੇ, ਉਹਨਾਂ ਦੇ ਉੱਤੇ ਆਪਣੀ ਐਂਬੀਸ਼ਨ ਦਾ ਤੇ ਪੇਰੈਂਟ ਦੀ ਐਂਬੀਸ਼ਨ ਦਾ ਕਿੰਨਾ ਬੋਝ ਹੈਗਾ, ਉਹ ਅਸੀਂ ਮੇਜਰ ਹੀ ਨਹੀਂ ਕਰਦੇ। ਉਹਨੂੰ ਦੇਖਦੇ ਹੋਏ ਅਸੀਂ ਫਿਰ ਇਹ ਸੋਲੂਸ਼ਨ ਤੇ ਕੰਮ ਕਰਨਾ ਸ਼ੁਰੂ ਕੀਤਾ ਅਪਰੋਕਸੀਮੇਟਲੀ 2 ਤੋਂ 2.5 ਸਾਲ ਪਹਿਲਾਂ। ਤੇ ਇਹ ਰਿਸਰਚ ਕਰਕੇ ਫਿਰ ਅਸੀਂ ਇੱਕ ਸਕੂਲ ਦੇ ਵਿੱਚ ਇੰਪਲੀਮੈਂਟ ਕੀਤਾ, ਦੋ ਸਕੂਲਾਂ 'ਚ ਇੰਪਲੀਮੈਂਟ ਕੀਤਾ ਰਿਕੁਐਸਟ ਕਰਕੇ। ਉਹ ਕਹਿੰਦੇ ਬਹੁਤ ਅੱਛੀ ਚੀਜ਼ ਹੈ, ਤੁਸੀਂ ਇੰਪਲੀਮੈਂਟ ਕਰੋ। ਉਹਨਾਂ ਨੂੰ ਰਿਜ਼ਲਟ ਬੜੇ ਚੰਗੇ ਲੱਗੇ ਤੇ ਫਿਰ ਸਾਨੂੰ ਹੌਸਲਾ ਪਿਆ ਵੀ ਅਸੀਂ ਇਹਨੂੰ ਇੰਡੀਆ ਦੇ ਵਿੱਚ ਵੀ ਲਾਂਚ ਕਰੀਏ।
ਇੱਥੇ ਇੰਡੀਆ ਦੇ ਵਿੱਚ ਲੋਕਾਂ ਦੀ ਮੈਂਟੈਲਿਟੀ ਕੁਝ ਹੋਰ ਹੈ। ਉਹਨਾਂ ਦੀ ਮੈਂਟੈਲਿਟੀ ਦੇ ਵਿੱਚ ਚੀਜ਼ ਨੂੰ ਸੈਟਲ ਡਾਊਨ ਕਰਨਾ ਇੱਕ ਡਿਫਰੈਂਟ ਲੈਵਲ ਆਫ ਚੈਲੰਜ ਹੈ, ਕਿਉਂਕਿ ਉਹ ਅੱਜ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਅਸੀਂ ਗੱਲ ਕਰ ਲੈਂਦੇ ਹਾਂ, ਉੱਥੇ ਪੇਰੈਂਟਸ ਮੰਨਦੇ ਨਹੀਂ ਕਿ ਸਾਡੇ ਬੱਚੇ ਨੂੰ ਕੁਝ ਹੋ ਸਕਦਾ। ਜਿਹੜੀ ਤੁਸੀਂ ਪਹਿਲਾਂ ਗੱਲ ਕਹੀ, ਉਹ ਮੰਨਦੇ ਨਹੀਂ, ਕਹਿੰਦੇ ਇਹਨਾਂ ਦੇ ਕੋਲ ਤਾਂ ਕੋਈ ਜ਼ਿੰਮੇਵਾਰੀ ਨਹੀਂ ਆ, ਇਹਨਾਂ ਨੇ ਪੜ੍ਹਨਾ ਹੀ, ਹੁਣ ਪੜ੍ਹੂਗੇ ਵੀ ਨਹੀਂ ਇਹ। ਤੇ ਇਹ ਚੀਜ਼, ਇਹ ਤੁਹਾਨੂੰ ਲੱਗਦਾ ਕਿ ਹਜੇ ਤੁਹਾਡੇ ਵਾਸਤੇ ਬਹੁਤ ਵੱਡਾ ਚੈਲੰਜਿੰਗ ਫੈਕਟਰ ਹੈ ਇਹਨਾਂ ਦੇ ਵਿੱਚ ਇੰਡਲਜ ਕਰਨਾ ਆਪਣੇ ਆਪ?
ਦੇਖੋ, ਬਹੁਤ ਚੈਲੰਜਿੰਗ ਹੈ, ਬਟ ਜਿੰਨੇ ਕੁ ਵੀ ਬੱਚਿਆਂ ਦੀ ਅਸੀਂ ਹੈਲਪ ਕਰ ਪਾਵਾਂਗੇ, ਉਹ ਖੁਸ਼ੀ ਹੋਏਗੀ ਸਾਨੂੰ।
ਬਹੁਤ ਉਹ ਨਹੀਂ ਹੈਗਾ ਕਿ, ਬਟ ਇਹ ਚੀਜ਼ ਬੜੀ ਜ਼ਰੂਰੀ ਹੈ, ਇਹਨੂੰ ਕੋਈ ਨਾ ਕੋਈ ਨਾ ਕਦੇ ਨਾ ਕਦੇ ਨਾ ਤਾਂ ਚੁੱਕੇਗਾ। ਤੇ ਅਸੀਂ ਇਹਨੂੰ ਕੋਸ਼ਿਸ਼ ਕੀਤੀ ਹੈ ਇਸ ਟੌਪਿਕ ਨੂੰ ਚੁੱਕਣ ਦੀ, ਮੈਂਟਲ ਹੈਲਥ ਨੂੰ, ਮੈਂਟਲ ਫਿਟਨੈਸ ਨੂੰ, ਤੇ ਇਹ ਚੀਜ਼ ਅੱਗੇ ਜਾ ਕੇ ਹੈਲਪ ਕਰੇਗੀ ਬੱਚਿਆਂ ਨੂੰ।
ਤੇ ਤੁਸੀਂ ਟਾਰਗੇਟ ਕੀ ਲੈ ਕੇ ਚੱਲ ਰਹੇ ਹੋ? ਪਹਿਲਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਇੰਸਟਾਲ ਕਰੋਗੇ ਜਾਂ ਸਰਕਾਰੀ ਸਕੂਲਾਂ 'ਚ ਵੀ ਇੰਸਟਾਲ ਕਰਵਾਇਆ ਜਾਏਗਾ?
ਨਹੀਂ, we will approach to the government also. ਅਸੀਂ ਇੱਕ ਪ੍ਰਪੋਜ਼ਲ ਲੈ ਕੇ ਗਵਰਨਮੈਂਟ ਨੂੰ ਵੀ ਅਪਰੋਚ ਕਰਾਂਗੇ ਤੇ ਜੋ ਵੀ ਹੋਏਗਾ ਅਸੀਂ ਉੱਥੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਤਬਕੇ ਤੱਕ ਪਹੁੰਚਾਇਆ ਜਾਏ, ਵੱਡੇ ਤੋਂ ਵੱਡੇ ਤੇ ਛੋਟੇ ਤੋਂ ਛੋਟੇ ਸਕੂਲ ਤੱਕ ਵੀ, ਛੋਟੇ ਸ਼ਹਿਰ ਤੱਕ ਵੀ ਜਾਵਾਂ, ਛੋਟੇ ਪਿੰਡ ਤੱਕ ਵੀ ਜਾਈਏ, ਅਸੀਂ ਉੱਥੇ ਤੱਕ ਵੀ ਪਹੁੰਚਾਈਏ ਇਹਨੂੰ।
ਸਰ, ਸਿਰਫ ਬੱਚੇ ਹੀ ਕਿਉਂ? ਕਿਉਂਕਿ ਇਹਦੇ ਨਾਲ ਮੈਨੂੰ ਲੱਗਦਾ ਕਿ ਹੁਣ ਹਰ ਇੱਕ ਇਨਸਾਨ ਦਾ ਇਮੋਸ਼ਨ ਚੈੱਕ ਹੋ ਸਕਦਾ ਹੈ, ਤੇ ਜਿੱਥੇ ਵੱਡੇ ਲੋਕੀ ਨੇ, ਈਵਨ ਆਫਿਸ MNCs ਦੇ ਵਿੱਚ ਵੀ ਇਹ ਲੱਗਣਾ ਚਾਹੀਦਾ ਹੈ ਕਿ ਉੱਥੇ ਵੀ ਉਹਨਾਂ ਨੂੰ ਪਤਾ ਰਹੇ ਕਿ ਉਹਨਾਂ ਦਾ ਜਿਹੜਾ EMPLOYEE ਹੈ ਉਹ ਕਿੰਨਾ ਕੁ ਪਰੇਸ਼ਾਨ ਤੇ ਕਿੰਨਾ ਕੁ ਖੁਸ਼ ਹੈ ਨੌਕਰੀ ਦੇ ਵਿੱਚ।
ਤੁਸੀਂ ਮੈਨੂੰ ਬਹੁਤ ਚੰਗਾ ਬਿਜ਼ਨਸ ਆਈਡੀਆ ਦਿੱਤਾ, ਮੈਂ ਇਹਦੇ ਬਾਰੇ ਵੀ ਕੰਮ ਕਰ ਲਾਂਗੇ ਅਸੀਂ। ਨਹੀਂ, but it's a good question. ਅਸੀਂ ਉਹਦੇ ਵਾਸਤੇ ਵੀ ਸਾਡੇ ਮਾਈਂਡ 'ਚ ਹੈਗਾ, ਬਟ ਪਹਿਲਾਂ ਸਾਡਾ ਫੋਕਸ ਬੱਚਿਆਂ ਤੇ ਹੈਗਾ ਕਿ ਬੱਚੇ ਕਿਉਂਕਿ ਸਾਡਾ ਭਵਿੱਖ ਹੈ, ਫਿਊਚਰ ਹੈ, ਇਸ ਦੇਸ਼ ਦਾ ਫਿਊਚਰ ਹੈ, ਉਹਨਾਂ ਦੇ ਬਾਰੇ ਪਹਿਲਾਂ ਸੋਚੀਏ। ਉਹ ਫਿਰ ਅਲਟੀਮੇਟਲੀ ਇਹਨੂੰ ਇੱਕ ਬਿਜ਼ਨਸ ਦੇ ਤੌਰ ਤੇ ਅਸੀਂ ਹੋਰ ਜਗ੍ਹਾ ਤੇ ਲੈ ਕੇ ਜਾ ਹੀ ਸਕਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਅਸੀਂ ਗੱਲਬਾਤ ਕਰ ਰਹੇ ਸੀਗੇ ਰਾਜੇਸ਼ ਰਾਣਾ ਜੀ ਦੇ ਨਾਲ, ਜਿਹੜੇ ਮੈਂਟਲ ਫਿਟਨੈਸ ਨੂੰ ਲੈ ਕੇ ਕਹਿ ਰਹੇ ਨੇ ਇੱਕ AI based software ਹੈ ਜਿਹਦੇ ਨਾਲ ਤੁਸੀਂ ਇਹ ਪਤਾ ਕਰ ਸਕਦੇ ਹੋ ਕਿ ਇਸ ਵਕਤ ਤੁਹਾਡਾ ਬਿਹੇਵੀਅਰ ਕੀ ਕਹਿੰਦਾ ਹੈ, ਕਿਸ ਤਰੀਕੇ ਦਾ ਤੁਹਾਡਾ ਬਿਹੇਵੀਅਰ ਹੈ, ਤੁਸੀਂ ਕਿਹੜੇ ਇਮੋਸ਼ਨ ਦੇ ਵਿੱਚ, ਔਰ ਤੁਹਾਨੂੰ ਪੂਰਾ ਇੱਕ ਡਾਟਾ ਐਨਾਲਾਈਜ਼ ਕਰਕੇ ਫੜਾ ਦਿੰਦਾ ਹੈ ਕਿ ਉਸ ਬੱਚੇ ਦੇ ਨਾਲ ਕਿਵੇਂ ਜਿਹੜਾ ਹੈ ਉਹ ਡੀਲ ਕੀਤਾ ਜਾਵੇ। ਇਹਦੇ ਨਾਲ ਕਹਿੰਦੇ ਕਿ ਭਵਿੱਖ ਜਿਹੜਾ ਹੈ ਉਹ ਚੰਗਾ ਹੋ ਸਕਦਾ ਹੈ। ਇਹਦੇ ਨਾਲ ਜਿਹੜੇ ਲੋਕਾਂ ਦੇ ਉੱਤੇ ਐਨਾਲਾਈਜ਼ ਕਰਨਾ ਕਿਸੇ ਦੇ ਹਾਵ ਭਾਵ ਸੁਭਾਅ ਨੂੰ, ਉਹ ਸੌਖਾ ਹੋ ਸਕਦਾ ਹੈ। ਇਹਦੇ ਨਾਲ ਕਹਿੰਦੇ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਦਲ ਸਕਦੀਆਂ ਨੇ, ਲੇਕਿਨ ਦੇਖਣਾ ਹੋਏਗਾ ਕਿ ਭਾਰਤ ਦੇ ਵਿੱਚ ਇਸ ਸੌਫਟਵੇਅਰ ਨੂੰ ਲੋਕ ਕਿੰਨਾ ਕੁ ਪਸੰਦ ਕਰਦੇ ਨੇ ਔਰ ਕਿਸ ਤਰੀਕੇ ਦੇ ਨਾਲ ਹੁਲਾਰਾ ਦਿੰਦੇ ਨੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab tv.